ਨਿਊ ਡੈਮੋਕ੍ਰੈਟਸ ਦੇ ਵੱਲੋਂ ਆਪਣਾ ਸਮਰਥਨ ਵਾਪਸ ਲੈਣ ਦੀ ਰਣਨੀਤੀ ਨੂੰ ਟਰੂਡੋ ਸਮਝ ਨਹੀਂ ਪਾ ਰਹੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਾਰਬਨ ਕੀਮਤ ਤੇ ਗੱਲਬਾਤ ਕਰਦਿਆਂ ਇਹ ਟਿੱਪਣੀ ਕੀਤੀ। ਉਹਨਾਂ ਕਿਹਾ ਕਿ NDP ਲੰਮੇ ਸਮੇਂ ਤੋਂ ਜਲਵਾਯੂ ਨੀਤੀ ਦੇ ਸਮਰਥਨ ਦੇ ਵਿੱਚ ਰਹੀ ਹੈ। 2019 ਦੀਆਂ ਚੋਣਾਂ ਦੇ ਵਿੱਚ ਵੀ ਇਸ ਤੇ ਪ੍ਰਚਾਰ ਕੀਤਾ ਸੀ, ਪਰ ਇਸ ਹਫਤੇ ਪਾਰਟੀ ਨੇ ਆਪਣੀ ਸਥਿਤੀ ਜਿਹੜੀ ਆ ਉਹ ਬਦਲ ਦਿੱਤੀ ਹੈ, ਇਹ ਕਹਿੰਦੇ ਹੋਏ ਕਿ ਕਾਰਬਨ ਦੀ ਕੀਮਤ ਸਹੀ ਨਹੀਂ ਹੈ ਤੇ ਪ੍ਰੀਮੀਅਰਾਂ ਨੂੰ ਗ੍ਰੀਨ ਹਾਊਸ ਗੈਸ ਨਿਕਾਸ ਨੂੰ ਘਟਾਉਣ ਦੇ ਲਈ ਨਵੇਂ ਵਿਚਾਰਾਂ ਦੇ ਨਾਲ ਆਉਣ ਲਈ ਉਤਸ਼ਾਹਿਤ ਕਰਦੀ ਹੈ। ਇਸ ਦੇ ਸੰਸਦ ਮੈਂਬਰਾਂ ਨੇ ਹਾਊਸ ਆਫ ਕਾਮਨਸ ਦੇ ਵਿੱਚ ਗੈਰ ਬਾਈਂਡਿੰਗ ਕੰਜ਼ਰਵੇਟਿਵ ਮਤੇ ਦਾ ਸਮਰਥਨ ਵੀ ਕੀਤਾ, ਜਿਸ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਟਰੂਡੋ ਨੀਤੀ ਬਾਰੇ ਵਿਚਾਰ ਵਟਾਂਦਰੇ ਦੇ ਲਈ 5 ਹਫ਼ਤਿਆਂ ਦੇ ਅੰਦਰ ਸੂਬਾਈ ਤੇ ਖੇਤਰੀ ਨੇਤਾਵਾਂ ਦੇ ਨਾਲ ਬੈਠਣ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਵੀਕਾਰ ਕੀਤਾ ਹੈ ਕਿ ਜਦੋਂ ਕਾਰਬਨ ਦੀ ਕੀਮਤ ਦੀ ਗੱਲ ਆਉਂਦੀ ਹੈ ਤਾਂ ਨਿਊ ਡੈਮੋਕ੍ਰੈਟਸ ਰਾਜਨੀਤਿਕ ਰੁਕਾਵਟਾਂ ਦਾ ਸਾਹਮਣਾ ਕਰ ਰਹੇ ਨੇ, ਪਰ ਉਹਨਾਂ ਕਿਹਾ ਹੈ ਕਿ ਉਹ ਸਮਝ ਨਹੀਂ ਪਾਉਂਦੇ ਕਿ ਉਹ ਆਪਣਾ ਸਮਰਥਨ ਵਾਪਸ ਕਿਉਂ ਲੈ ਰਹੇ ਨੇ। NDP ਲੰਮੇ ਸਮੇਂ ਤੋਂ ਜਲਵਾਯੂ ਨੀਤੀ ਦੇ ਸਮਰਥਨ ਦੇ ਵਿੱਚ ਰਹੀ ਹੈ ਤੇ 2019 ਦੀਆਂ ਚੋਣਾਂ ਵਿੱਚ ਵੀ ਇਸ ਤੇ ਪ੍ਰਚਾਰ ਕੀਤਾ ਗਿਆ ਸੀ, ਪਰ ਇਸ ਹਫਤੇ ਪਾਰਟੀ ਨੇ ਆਪਣੀ ਸਥਿਤੀ ਬਦਲ ਦਿੱਤੀ, ਇਹ ਕਹਿੰਦੇ ਹੋਏ ਕਿ ਕਾਰਬਨ ਦੀ ਕੀਮਤ ਸਭ ਤੋਂ ਪਹਿਲਾਂ ਸਭ ਤੋਂ ਵੱਧ ਨਹੀਂ ਹੈ, ਪ੍ਰੀਮੀਅਰਾਂ ਨੂੰ ਗ੍ਰੀਨ ਹਾਊਸ ਗੈਸ ਦੀ ਨਿਕਾਸ ਨੂੰ ਘਟਾਉਣ ਲਈ ਨਵੇਂ ਵਿਚਾਰਾਂ ਨਾਲ ਲਿਆਉਣ ਲਈ ਉਤਸ਼ਾਹਿਤ ਕਰਦੀ ਹੈ। ਇਸ ਦੇ ਸੰਸਦ ਮੈਂਬਰਾਂ ਨੇ ਹਾਊਸ ਆਫ ਕਾਮਨਸ ਦੇ ਵਿੱਚ ਇੱਕ ਗੈਰ ਬਾਈਂਡਿੰਗ ਕੰਜ਼ਰਵੇਟਿਵ ਮਤੇ ਦਾ ਸਮਰਥਨ ਵੀ ਕੀਤਾ, ਜਿਸ ਵਿੱਚ ਮੰਗ ਕੀਤੀ ਗਈ ਸੀ ਕਿ ਟਰੂਡੋ ਨੀਤੀ ਬਾਰੇ ਵਿਚਾਰ ਵਟਾਂਦਰੇ ਲਈ 5 ਹਫ਼ਤਿਆਂ ਦੇ ਅੰਦਰ ਸੂਬਾਈ ਤੇ ਖੇਤਰੀ ਨੇਤਾਵਾਂ ਦੇ ਨਾਲ ਬੈਠਣ। ਟਰੂਡੋ ਨੇ ਕਿਹਾ ਹੈ ਕਿ ਮੁੱਠੀ ਭਰ ਰੂੜੀਵਾਦੀ ਸਿਆਸਤਦਾਨ ਤੇ ਪ੍ਰੀਮੀਅਰ ਨਹੀਂ ਹਨ ਜੋ ਉਹਨਾਂ ਨੂੰ ਜਲਵਾਯੂ ਪਰਿਵਰਤਨ ਵਿਰੁੱਧ ਲੜਾਈ, ਬਿਹਤਰ ਭਵਿੱਖ ਲਈ ਲੋਕਾਂ ਦੀਆਂ ਜੇਬਾਂ ਵਿੱਚ ਹੋਰ ਪੈਸੇ ਪਾਉਣ ਲਈ ਜਾਰੀ ਰੱਖਣ ਤੋਂ ਦੂਰ ਕਰ ਰਹੇ ਨੇ। ਸੋ ਇਸ ਲਈ ਟਰੂਡੋ NDP ਦੀ ਸਥਿਤੀ ਤੇ ਕਿਫਾਇਤੀ ਉਪਾਵਾਂ ਅਤੇ ਜਲਵਾਯੂ ਪਰਿਵਰਤਨ ਵਿਰੁੱਧ ਲੜਾਈ ਦੇ ਪਿੱਛੇ ਹਟਣ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਪਾ ਰਹੇ। ਕੰਜ਼ਰਵੇਟਿਵ ਜ਼ੋਰ ਦਿੰਦੇ ਨੇ ਕਿ ਕਾਰਬਨ ਦੀ ਕੀਮਤ ਕੈਨੇਡੀਅਨਾਂ ਲਈ ਜੀਵਨ ਨੂੰ ਘੱਟ ਕਿਫਾਇਤੀ ਬਣਾ ਰਹੀ ਹੈ, ਜਦੋਂ ਕਿ ਲਿਬਰਲਾਂ ਦਾ ਕਹਿਣਾ ਹੈ ਕਿ ਪ੍ਰਦੂਸ਼ਣ ਤੇ ਕੀਮਤ ਤੋਂ ਛੋਟ ਦਾ ਮਤਲਬ ਹੈ ਕਿ ਜ਼ਿਆਦਾਤਰ ਕੈਨੇਡੀਅਨ ਦਿਨ ਦੇ ਅੰਤ ਤੱਕ ਵਧੇਰੇ ਪੈਸਾ ਕਮਾਉਂਦੇ ਨੇ। ਟਰੂਡੋ ਨੇ ਕਿਹਾ ਕਿ ਕੰਜ਼ਰਵੇਟਿਵ ਸੰਦੇਸ਼ NDP ਆਗੂ ਜਗਮੀਤ ਸਿੰਘ ਦੇ ਤਰੀਕੇ ਨਾਲ ਆਉਂਦਾ ਹੈ, ਇਸ ਲਈ ਉਹਨਾਂ ਲਈ ਵੀ ਦਬਾਅ ਵਧ ਰਿਹਾ ਹੈ। ਇਸ ਲਈ ਸਾਨੂੰ ਉਸ ਗੱਲ ਨੂੰ ਮਹਿਸੂਸ ਕਰਨਾ ਚਾਹੀਦਾ ਹੈ ਜਿੱਥੇ ਲੋਕਾਂ ਦੀ ਅਫੋਰਡੇਬਿਲਟੀ ਬਾਰੇ ਚਿੰਤਾ ਹੈ, ਜੋ ਜਲਵਾਯੂ ਤਬਦੀਲੀ ਬਾਰੇ ਵੀ ਚਿੰਤਤ ਨੇ। ਜਗਮੀਤ ਸਿੰਘ ਨੇ ਟਿੱਪਣੀ ਲਈ ਬੇਨਤੀ ਤੇ ਤੁਰੰਤ ਤਾਂ ਕੋਈ ਜਵਾਬ ਨਹੀਂ ਦਿੱਤਾ। ਕੰਜ਼ਰਵੇਟਿਵ ਦਲੀਲ ਦਿੰਦੇ ਨੇ ਕਿ ਜਗਮੀਤ ਸਿੰਘ ਪਾਲਿਸੀ ਦਾ ਸਮਰਥਨ ਕਰਨ ਦੇ ਆਪਣੇ ਰਿਕਾਰਡ ਤੇ ਕੈਨੇਡੀਅਨਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਟੋਰੀਜ਼ ਨੇ ਫੈਡਰਲ ਕਾਰਬਨ ਕੀਮਤ ਨੂੰ ਖਤਮ ਕਰਨ ਲਈ ਨੇਤਾ ਪੀਅਰੇ ਪੋਲੀਵਰ ਦੇ ਅਧੀਨ ਸਦਨ ਦੇ ਵਿੱਚ 20 ਤੋਂ ਵੱਧ ਮੋਸ਼ਨ ਪੇਸ਼ ਕੀਤੇ ਨੇ। NDP ਨੇ ਉਹਨਾਂ ਵਿੱਚੋਂ ਦੋ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਵਿਰੁੱਧ ਵੋਟ ਦਿੱਤੀ। ਕੰਜ਼ਰਵੇਟਿਵ ਪਾਰਟੀ ਨੇ ਕਿਹਾ ਕਿ ਜਗਮੀਤ ਸਿੰਘ ਦੀ ਲੋਕਪ੍ਰਿਯਤਾ ਦੇ ਵਿੱਚ ਗਿਰਾਵਟ ਤੇ ਸੰਸਦ ਦੇ 6 NDP ਮੈਂਬਰਾਂ ਨੇ ਐਲਾਨ ਕੀਤਾ ਕਿ ਉਹ ਜਗਮੀਤ ਸਿੰਘ ਦੇ ਡੁੱਬ ਰਹੇ ਜਹਾਜ਼ ਨੂੰ ਛੱਡ ਰਹੇ ਨੇ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਕਿ ਕਾਰਬਨ ਟੈਕਸ ਕੈਨੇਡੀਅਨਾਂ ਨੂੰ ਨੁਕਸਾਨ ਪਹੁੰਚਾ ਰਿਹਾ ਹੈ।
ਉਹਨਾਂ ਕਿਹਾ ਕਿ ਇਹ ਸਪਸ਼ਟ ਹੈ ਕਿ ਜਗਮੀਤ ਸਿੰਘ ਇੱਕ ਕਮਜ਼ੋਰ ਨੇਤਾ ਹੈ ਤੇ ਆਪਣੇ ਇਸ ਰਿਕਾਰਡ ਤੋਂ ਉਹ ਭੱਜ ਰਹੇ ਨੇ। NDP ਨੇ ਟਰੂਡੋ ਦੇ ਘੱਟ ਗਿਣਤੀ ਲਿਬਰਲਾਂ ਦੇ ਨਾਲ ਆਪਣੇ ਸਿਆਸੀ ਸਮਝੌਤੇ ਦੇ ਹਿੱਸੇ ਵਜੋਂ ਵੱਡੇ ਨੀਤੀਗਤ ਲਾਭ ਕੀਤੇ ਨੇ, ਪਰ ਨਿਊ ਡੈਮੋਕ੍ਰੇਟਸ ਨੇ ਰਾਸ਼ਟਰੀ ਫਾਰਮਾ ਕੇਅਰ ਜਾਂ ਡੈਂਟਲ ਕੇਅਰ ਪ੍ਰੋਗਰਾਮਾਂ ਤੇ ਜਿੱਤਾਂ ਦਾ ਪੋਲਿੰਗ ਸਫਲਤਾ ਦੇ ਵਿੱਚ ਅਨੁਵਾਦ ਨਹੀਂ ਕੀਤਾ ਹੈ। ਕੰਜ਼ਰਵੇਟਿਵ ਇਸ ਦੌਰਾਨ BC ਤੇ ਉੱਤਰੀ ਓਨਟਾਰੀਓ ਦੇ ਵਿੱਚ NDP ਸੀਟਾਂ ਤੇ ਨਜ਼ਰ ਰੱਖ ਰਹੇ ਨੇ, ਜਿੱਥੇ ਉਹਨਾਂ ਦੀ ਕੋਸਟ ਆਫ ਲਿਵਿੰਗ ਦੇ ਮਹਿੰਗੇ ਮੁੱਦਿਆਂ ਤੇ ਪ੍ਰਦੂਸ਼ਣ ਤੇ ਲਿਬਰਲ ਕੀਮਤ ਦੇ ਨਿਰੰਤਰ ਮੁਹਿੰਮ ਗੂੰਜ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।